ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਸਾਡੀ ਟੀਮ ਵੱਲੋਂ। ਦੇਖੋ, ਅਸੀਂ ਸਮੋਸੇ ਖਾ ਰਹੇ ਹਾਂ ਤੇ ਸਾਡੇ ਬਹੁਤ ਹੀ ਆਰਟਿਸਟ ਅਤੇ ਗੀਤਕਾਰ ਜੀ Jaggi Ghangroli Wala ਜੀ ਬਿਆਨ ਕਰਨਗੇ ਸਮੋਸਿਆਂ ਦਾ ਸਵਾਦ ਅਤੇ ਸਾਡੀ ਇਹ ਮਿਨੀ ਪਾਰਟੀ। ਹਾਂਜੀ।
ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, ਮੈਂ ਤੁਹਾਡਾ ਆਪਣਾ ਗੀਤਕਾਰ ਤੇ ਆਰਟਿਸਟ Jaggi Ghangroli Wala। ਸੋ ਅੱਜ ਅਸੀਂ ਬਾਈ ਬਹੁਤ ਇੱਕ ਹੀ ਸੋਹਣੇ ਮੈਸੇਜ ਵਾਲੀ ਵੀਡੀਓ ਸ਼ੂਟ ਕੀਤੀ ਹੈ ਤੇ ਸਾਡੀ ਕਾਸਟਿੰਗ ਟੀਮ ਹੈ ਜਿਹੜੀ ਹੁਣ ਥੋੜਾ ਮੋਟਾ ਲੰਚ ਵੀ ਕਰ ਰਿਹਾ, ਚਾਹ ਪਾਣੀ ਪੀ ਰਿਹਾ, ਸਮੋਸੇ ਖਾ ਰਿਹਾ ਤੇ ਇੰਜੋਏ ਕਰ ਰਿਹਾ। ਤੇ ਇਹ ਬਲੌਗ ਦਾ ਬਣਾਉਣ ਦਾ ਮਤਲਬ ਇਹੀ ਹੈ ਕਿ ਜਿਹੜੀ ਅਸੀਂ ਨੇ ਇੱਕ ਸੌਰਟ ਵੀਡੀਓ ਬਣਾਈ ਹੈ, ਸਾਡੇ ਰੰਗ ਪਿੰਡਾਂ ਦੇ ਚੈਨਲ ਤੇ ਆਊਗੀ ਇਹ। ਤੁਸੀਂ ਇਹਨੂੰ ਵੱਧ ਤੋਂ ਵੱਧ ਸਪੋਰਟ ਕਰਨਾ। ਜੇ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਪਲੀਜ਼ ਕਮੈਂਟ ਦੇ ਵਿੱਚ ਲਿਖ ਦਿਆ ਕਰੋ, ਤਾਂ ਕਿ ਅਸੀਂ ਉਹ ਆਪਣੀ ਜਿਹੜੀ ਕਮੀ ਹੈ ਪੇਸ਼ੀ ਆ ਉਹ ਅਸੀਂ ਅੱਗੇ ਦੂਰ ਕਰੀਏ। ਅੱਜ ਦੀ ਸਾਡੀ ਕਾਸਟਿੰਗ ਟੀਮ ਹੈ ਜੀ ਤੋਤਾ ਸਿੰਘ ਸਾਡਾ, ਬਿੱਟੂ ਬਾਈ ਕਲਾਰਾਂ ਤੋਂ, ਬਾਈ ਗੈਵੀ ਜੀ ਕਲਾਰਾਂ ਤੋਂ ਤੇ ਬਾਈ ਗੁਰਮੀਤ ਡਾਇਰੈਕਟਰ ਸਾਹਿਬ, ਇੱਧਰ ਮੂੰਹ ਕਰੋ ਜੀ, ਕਲਾਰਾਂ ਤੋਂ, ਤੇ ਮੈਂ ਤੁਹਾਡਾ ਹੁਣ Jaggi Ghangroli Wala ਤੇ ਬਾਈ ਜਗਤਾਰ ਜੀ ਗਾਜੇਵਾਸ ਤੋਂ ਤੇ ਬਾਈ ਜੱਗੀ ਸਿੰਘ ਜੀ ਕਲਾਰਾਂ ਤੋਂ। ਸੋ ਸਾਡੀ ਅੱਜ ਦੀ ਇਹ ਟੀਮ ਹੈ ਜੀ ਬਾਈ, ਇੰਜੋਏ ਕਰ ਰਿਹਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਦੋਸਤਾਂ ਦਾ, ਮਿੱਤਰਾਂ ਦਾ, ਜਿੰਨੇ ਵੀ ਸਾਡੀ ਵੀਡੀਓ ਨੂੰ ਦੇਖਦੇ ਨੇ, ਲਾਈਕ ਕਮੈਂਟ ਸ਼ੇਅਰ ਕਰਦੇ ਨੇ। ਤੇ ਅੱਜ ਦੇ ਇਸ ਵਲੌਗ ਨੂੰ ਵੱਧ ਤੋਂ ਵੱਧ ਤੁਸੀਂ ਅੱਗੇ ਸ਼ੇਅਰ ਕਰਨਾ, ਕਮੈਂਟ ਕਰਨਾ ਹੈ ਤੇ ਜੇ ਕੋਈ ਕਮੀ ਪੇਸ਼ੀ ਸਾਡੀ ਵੀਡੀਓ ਦੇ ਵਿੱਚ ਲੱਗਦੀ ਹੈ ਤਾਂ ਜਰੂਰ ਦੱਸਿਆ ਕਰੋ ਕਰੋ ਤੇ ਕਰੋ ਜੀ ਫਿਰ ਇੰਜੋਏ ਤੁਸੀਂ ਵੀ ਅੱਜ ਦਾ ਸਮੋਸੇ ਨਾਲ।
ਤਾਂ ਜ਼ਰੂਰ ਦੱਸਿਓ। Thank you sir, okay, bye sir.
ਧੰਨਵਾਦ, thank you so much.